ਮਾਨਸਾ ਦਾ ਮਾਤਾ ਸੁੰਦਰੀ ਕਾਲਜ ਇਸ ਕਰਕੇ ਸੁਰਖੀਆਂ ਦੇ ਵਿੱਚ ਆ ਗਿਆ ਕਿਉਂਕਿ ਇਸ ਕਾਲਜ ਦੀਆਂ ਪੰਦਰਾਂ ਲੜਕੀਆਂ ਦੇ ਵੱਲੋਂ ਕਾਲਜ ਦੀ ਹੀ ਪ੍ਰੋਫੈਸਰ ਮੈਡਮ ਦੇ ਉੱਤੇ ਵੱਡੇ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਦੱਸਿਆ ਜਾ ਰਿਹਾ ਇਹਨਾਂ ਲੜਕੀਆਂ ਦੇ ਵੱਲੋਂ ਕਿ ਉਹ ਕੈਂਪ ਲਗਾਉਣ ਦੇ ਲਈ ਮਹਾਰਾਸ਼ਟਰ ਗਈਆਂ ਸੀ। ਜਦੋਂ ਉਹਨਾਂ ਦੇ ਵੱਲੋਂ ਪ੍ਰੋਗਰਾਮ ਦੀ ਪੇਸ਼ਕਸ਼ ਕੀਤੀ, ਪਹਿਲਾਂ ਗਿੱਧਾ ਪਾਇਆ ਪਰ ਉਹ ਸਹੀ ਨਹੀਂ ਪਿਆ, ਜਿਸ ਤੋਂ ਬਾਅਦ ਕਹਿੰਦੇ ਪ੍ਰੋਫੈਸਰ ਮੈਡਮ, ਜਿਸ ਦਾ ਬਕਾਇਦਾ ਲੜਕੀਆਂ ਦੇ ਵੱਲੋਂ ਨਾਮ ਤੱਕ ਲਿਆ ਗਿਆ, ਉਹ ਕਹਿੰਦੇ ਤੁਹਾਡੇ ਗਲੇ ਵੀ ਠੀਕ ਨਹੀਂ ਹੈ, ਤੁਸੀਂ ਆਹ ਦਵਾਈ ਲੈ ਲਓ। ਤਾਂ ਦਵਾਈ ਦੇ ਵਿੱਚ ਕਹਿੰਦੇ ਸਾਨੂੰ ਸ਼ਰਾਬ ਪਿਲਾਈ ਗਈ। ਤਾਂ ਲੜਕੀਆਂ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ। ਤਾਂ ਪੂਰੀ ਗੱਲਬਾਤ ਤੁਹਾਨੂੰ ਉਹਨਾਂ ਪੀੜਤ ਲੜਕੀਆਂ ਦੀ ਹੀ ਜ਼ੁਬਾਨੀ ਸੁਣਾਉਂਦੇ ਹਾਂ।
ਹਾਂ ਵੀਰੇ, ਤੁਹਾਡੇ ਵੱਲੋਂ ਇੱਕ ਮਾਮਲਾ ਉਠਾਇਆ ਗਿਆ, ਕੀ ਹੈ ਪੂਰਾ ਮਾਮਲਾ ਉਹ?
ਵੀਰੇ, ਮਾਮਲਾ ਇਹ ਹੈਗਾ, ਅਸੀਂ ਪਿਛਲੇ ਦਿਨਾਂ 'ਚ ਮਹਾਰਾਸ਼ਟਰ ਗਏ ਸੀਗੇ ਤੇ ਸਾਡੇ ਕਾਲਜ ਵੱਲੋਂ ਪੰਦਰਾਂ ਕੁੜੀਆਂ ਤੇ ਦੋ ਪ੍ਰੋਫੈਸਰ ਗਏ ਸੀ ਸਾਡੇ ਨਾਲ। ਅ, ਉੱਥੇ ਸਾਡਾ ਕਲਚਰਲ ਪ੍ਰੋਗਰਾਮ ਸੀਗਾ ਤੇ ਜਦੋਂ ਅਸੀਂ ਉੱਥੇ ਗਏ, ਪਹਿਲੇ ਦਿਨ ਸਾਡਾ ਅ, ਗਿੱਧਾ ਪ੍ਰੋਗਰਾਮ ਸੀ ਜਿਹੜਾ, ਉਹ ਵਧੀਆ ਨਹੀਂ ਹੋਇਆ ਸੀਗਾ ਤੇ ਇਸ ਇਹ ਗੱਲ ਤੋਂ ਸਾਡੇ ਸੁਰਭੀ ਮੈਡਮ ਗੁੱਸੇ ਹੋ ਗਏ ਸੀਗੇ ਤੇ ਉਹਨਾਂ ਨੇ ਅਗਲੇ ਦਿਨ ਸਾਨੂੰ ਫਿਰ ਸਾਨੂੰ ਕਿਹਾ ਵੀ ਤੁਹਾਡੇ ਗਲੇ ਸੈੱਟ ਹੋ ਜਾਣਗੇ, ਮੈਂ ਤੁਹਾਨੂੰ ਦਵਾਈ ਦਿੰਦੀ ਹਾਂ। ਤੇ ਮੈਡਮ ਨੇ, ਸੁਰਭੀ ਮੈਡਮ ਨੇ ਸਾਰਿਆਂ ਨੂੰ ਵਾਰੀ-ਵਾਰੀ ਨਾਲ ਵੀ ਉਹ ਅ, ਦ- ਵੀ ਉਹਨਾਂ ਨੇ ਕਿਹਾ ਵੀ ਦਵਾਈ ਹੈਗੀ ਇਹ, ਤੇ ਸਾਰਿਆਂ ਨੂੰ ਪਿਆਤਾ, ਅ, ਸ਼ਰਾਬ ਪਿਆਤੀ ਉਹਨਾਂ ਨੇ। ਤੇ ਬਾਅਦ ਵਿੱਚ ਇਹ ਗੱਲ ਕਾਲਜ ਦੇ ਵਿੱਚ ਆ ਗਈ ਤੇ ਕਾਲਜ ਤੋਂ ਪ੍ਰਿੰਸੀਪਲ ਮੈਡਮ ਕੋਲ ਇਹ ਗੱਲ ਚਲੀ ਗਈ ਤੇ ਇਹ ਗੱਲ ਤੋਂ ਉਹਨਾਂ ਨੇ ਸਾਨੂੰ ਡਾਂਟਿਆ। ਤੇ ਇਸ ਤੋਂ ਬਾਅਦ ਸੁਰਭੀ ਮੈਡਮ ਵੱਲੋਂ ਸਾਰੇ ਅ, ਸਾਨੂੰ ਕਾਲ ਲਗਾ ਕੇ ਡਰਾਇਆ ਧਮਕਾਇਆ ਗਿਆ ਵੀ ਤੁਸੀਂ ਇਹ ਗੱਲ ਤੋਂ ਮੁੱਕਰ ਜਾਓ। ਤੇ ਇਸ ਤੋਂ ਬਾਅਦ ਹੁਣ ਉਹ ਸਾਨੂੰ ਕਹਿੰਦੇ ਨੇ ਵੀ ਤੁਹਾਡੇ ਪੇਪਰ ਵੀ ਮੇਰੇ ਹੱਥ 'ਚ ਨੇਗੇ ਤੇ ਉਹ ਸਾਡੇ ਕਰੀਅਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਜੀ ਵੀ ਉਹਨਾਂ ਨੂੰ ਕਾਲਜ 'ਚੋਂ ਬਾਹਰ ਕੱਢਿਆ ਜਾਵੇ।
ਤਾਂ ਤੁਸੀਂ ਸੁਣਿਆ, ਪੀੜਤ ਲੜਕੀਆਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਤੇ ਕਾਲਜ ਦੀ ਹੀ ਪ੍ਰੋਫੈਸਰ ਮੈਡਮ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਨੇ। ਤਾਂ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਆਖਰ ਉਸ ਮੈਡਮ ਦੇ ਵੱਲੋਂ ਅਜਿਹਾ ਕਿਉਂ ਕੀਤਾ ਗਿਆ। ਅਸੀਂ ਬਹੁਤ ਕੋਸ਼ਿਸ਼ ਕੀਤੀ ਮੈਡਮ ਦੇ ਨਾਲ ਸੰਪਰਕ ਕਰਨ ਦੀ, ਪ੍ਰਿੰਸੀਪਲ ਮੈਡਮ ਦੇ ਨਾਲ ਵੀ ਗੱਲਬਾਤ ਕੀਤੀ। ਪ੍ਰਿੰਸੀਪਲ ਮੈਡਮ ਦੇ ਵੱਲੋਂ ਭਰੋਸਾ ਦਿੱਤਾ ਗਿਆ ਕਿ ਜਾਂਚ ਕੀਤੀ ਜਾ ਰਹੀ ਆ, ਕਮੇਟੀ ਬਣਾ ਦਿੱਤੀ ਗਈ ਆ, ਪੀੜਤ ਲੜਕੀਆਂ ਨੂੰ ਇਨਸਾਫ ਮਿਲੇਗਾ। ਤਾਂ ਇਸ ਮਾਮਲੇ ਨੇ ਹੁਣ ਤੂਲ ਫੜ ਲਈ ਆ। ਆਖਰ ਮਾਪੇ ਵੀ ਜਿਹੜੇ ਨੇ ਹੁਣ ਉਹ ਪਰੇਸ਼ਾਨ ਨੇ। ਮਾਪੇ ਕੀ ਕੁਝ ਕਹਿ ਰਹੇ ਨੇ ਉਹਨਾਂ ਲੜਕੀਆਂ ਦੇ, ਤੁਹਾਨੂੰ ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਆ।
ਹਾਂਜੀ, ਅਸੀਂ ਕੱਲ੍ਹ ਪ੍ਰਿੰਸੀਪਲ ਮੈਡਮ ਨੂੰ ਮਿਲੇ ਸੀ ਡੈਪੂਟੇਸ਼ਨ ਲੈ ਕੇ, ਤਾਂ ਉਹਨਾਂ ਨੇ ਯਕੀਨ ਦਿਖਾ ਦਿਵਾਇਆ ਕਿ ਮੈਂ ਇੱਕ ਕਮੇਟੀ ਬਣਾਈ ਹੋਈ ਹੈ, ਇਨਕੁਆਇਰੀ ਕਮੇਟੀ, ਇਨਕੁਆਇਰੀ ਤੋਂ ਬਾਅਦ ਮੇਰੇ ਕੋਲ ਰਿਪੋਰਟ ਆਏਗੀ ਤੇ ਮੈਂ ਕਾਰਵਾਈ ਕਰੂੰਗੀ। ਉਹਨਾਂ ਨੇ ਮਤਲਬ ਯੂਨੀਵਰਸਿਟੀ ਦੇ ਡਾਇਰੈਕਟਰ ਦੇ ਧਿਆਨ ਦੇ ਵਿੱਚ ਵੀ ਲਿਆਂਦਾ, ਉਹਨਾਂ ਨਾਲ ਵੀ ਸਾਡੇ ਸਾਹਮਣੇ ਫੋਨ ਤੇ ਗੱਲ ਕੀਤੀ। ਤਾਂ ਅਸੀਂ ਵੀ ਇਹੀ ਮੰਗ ਕਰਦੇ ਹਾਂ ਕਿ ਇੱਕ ਤੇ ਉਹਨਾਂ ਤੇ, ਕਿਉਂਕਿ ਉਹਨਾਂ ਨੇ ਇਕੱਲੇ ਲੜਕੀਆਂ ਨੂੰ ਡਰਾ- ਮਤਲਬ ਇਹ ਇਹ ਗੱਲ ਕਹੀ ਨਹੀਂ, ਉਹਨੇ ਉਸ ਮੈਡਮ ਨੇ ਲੜਕੀਆਂ ਨੂੰ ਕਮਰੇ ਵਿੱਚ ਬੰਦ ਕਰਕੇ ਲਗਭਗ ਲੜਕੀਆਂ ਕਹਿੰਦੀਆਂ ਸਾਨੂੰ ਦੋ ਘੰਟੇ ਬੰਦ ਰੱਖਿਆ, ਉਹਨਾਂ ਨੂੰ ਡਰਾਇਆ ਧਮਕਾਇਆ, ਇੱਥੋਂ ਤੱਕ ਕਿ ਇੱਕ ਲੜਕੀ ਦਾ ਫੋਨ ਫੜ ਕੇ ਉਹਦਾ ਸਾਰਾ ਡਾਟਾ ਜਿਹੜਾ ਹੈ ਉਹ ਉਹਨਾਂ ਡਿਲੀਟ ਕਰ ਦਿੱਤਾ ਤਾਂ ਕਿ ਉਹ ਲੜਕੀਆਂ ਜਿਹੜੀਆਂ ਇਹ ਗੱਲਾਂ ਬਾਹਰ ਲੈ ਕੇ ਨਾ ਆਉਣ। ਇਹ ਵੀ ਇੱਕ ਉਹਨਾਂ ਦਾ ਕ੍ਰਾਈਮ ਬਣਦਾ ਆ। ਤਾਂ ਉਹਨਾਂ ਮੈਡਮ ਨੇ ਕਿਹਾ ਕਿ ਅਸੀਂ ਇਹਨਾਂ 'ਤੇ ਬਣਦੀ ਵਿਭਾਗੀ ਕਾਰਵਾਈ ਕਰਾਂਗੇ।
ਕਾਮਰੇਡ ਜੀ, ਜਿਵੇਂ ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਵੀ ਕੁੜੀਆਂ ਦਾ ਕੁੜੀਆਂ ਦਾ ਮੋਬਾਈਲ ਲੈ ਕੇ ਉਹਨਾਂ ਨੇ ਆਪਦਾ ਡਾਟਾ ਆਪਦੇ ਕੋਲ ਰੱਖ ਲਿਆ ਵੀ ਅਸੀਂ ਇਹ ਡਾਟਾ ਲੀਕ ਕਰ ਦਾਂਗੇ, ਕੱਲ੍ਹ ਨੂੰ ਜੇ ਕੋਈ ਐਦਾਂ ਦੀ ਹਰਕਤ ਉਸ ਟੀਚਰ ਵੱਲੋਂ ਕੀਤੀ ਜਾਂਦੀ ਤਾਂ ਤੁਹਾਡੇ ਵੱਲੋਂ ਕੀ ਸਟੈਪ ਚੱਕੇ ਜਾਣਗੇ?
ਦੇਖੋ, ਅਸੀਂ ਪ੍ਰਸ਼ਾਸਨ ਦੇ ਵੀ ਧਿਆਨ 'ਚ ਲਿਆਂਦਾ, ਸਿਵਲ ਦੇ ਵੀ, ਪੁਲਿਸ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਲਿਆਂਦਾ, ਸੰਬੰਧਿਤ ਕਾਲਜ ਦੇ ਪ੍ਰਿੰਸੀਪਲ ਦੇ ਧਿਆਨ ਵਿੱਚ ਵੀ ਲਿਆਂਦਾ ਕਿ ਇਹਦੇ 'ਤੇ ਕਾਰਵਾਈ ਕੀਤੀ ਜਾਓ ਜਾਵੇ। ਜੇ ਨਹੀਂ ਕਰਦੇ ਕਾਰਵਾਈ ਤਾਂ ਅਸੀਂ ਤਾਂ ਇਸ ਨੂੰ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹਾਂ, ਕਿਉਂਕਿ ਬੱਚਿਆਂ ਦਾ ਭਵਿੱਖ ਦਾ ਸਵਾਲ ਆ। ਤਾਂ ਲਾਜ਼ਮੀ ਤੌਰ 'ਤੇ ਅਸੀਂ ਜਿਹੜੇ ਲੋਕ ਪੱਖੀ ਲੋਕ ਨੇ ਉਹਨਾਂ ਨੂੰ ਲੈ ਕੇ ਜਨਤਕ ਜਥੇਬੰਦੀਆਂ ਨੂੰ ਇਕੱਠਾ ਕਰਕੇ ਇਸ ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਇਹਦੇ 'ਤੇ ਸਟਰਗਲ ਕਰਾਂਗੇ ਅਤੇ ਉਸ ਟੀਚਰ ਦੇ ਖਿਲਾਫ ਵਿਭਾਗੀ ਕਾਰਵਾਈ ਕਰਵਾਵਾਂਗੇ।
ਕਾਮਰੇਡ ਜੀ, ਇੱਕ ਪਾਸੇ ਸਰਕਾਰ ਮਤਲਬ ਕਿ ਹੁਣ ਅ, ਘਰਾਂ 'ਤੇ ਛਾਪੇਮਾਰੀ ਕਰ ਰਹੀ ਹੈ ਕਿ ਮ- ਮਤਲਬ ਕਿ ਨਸ਼ਾ ਬੰਦ ਕਰਨ ਲਈ, ਨਸ਼ੇ ਖਿਲਾਫ ਸਰਕਾਰ ਗੰਭੀਰ ਹੋ ਰਹੀ ਹੈ, ਇੱਕ ਦੂਸਰੇ ਪਾਸੇ ਇੱਕ ਟੀਚਰ ਵੱਲੋਂ ਸਟੂਡੈਂਟਾਂ ਨੂੰ ਸ਼ਰਾਬ ਪਿਆਉਣੀ, ਇਹ ਇੱਕ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਬਹੁਤ ਹੀ ਗੰਭੀਰ ਅਤੇ ਸੰਗੀਨ ਦੋਸ਼ ਆ ਵੀ ਲੜਕੀਆਂ ਨੂੰ ਕਿੱਥੇ ਤੇ ਅਧਿਆਪਕ ਨੇ ਉਹਨਾਂ ਨੂੰ ਜ਼ਿੰਦਗੀ ਦੇ ਚੰਗੇ ਆਦਰਸ਼ ਸਿਖਾਉਣੇ ਹੁੰਦੇ, ਚੰਗੇ ਜੀਵਨ ਦੇ ਗੁਣ ਸਿਖਾਉਣੇ ਹੁੰਦੇ ਆ, ਅਤੇ ਕਿੱਥੇ ਇੱਕ ਟੀਚਰ ਲਿਜਾ ਕੇ ਉਹਨਾਂ ਨੂੰ ਕਹਿੰਦੇ ਕਿ ਸ਼ਰਾਬ ਪੀ ਲਓ, ਇਹਦੇ ਨਾਲ ਤੁਸੀਂ ਠੀਕ ਰਹੋਗੇ, ਤੁਹਾਡੇ 'ਚ ਉਤਸ਼ਾਹ ਆ ਜਾਊਗਾ, ਤੁਸੀਂ ਨੱਚ ਗਾ ਲਓਗੇ। ਇਹ ਬਹੁਤ ਗਲਤ ਕੀਤਾ ਹੈ ਉਹਨਾਂ ਨੇ। ਅਸੀਂ ਇਹਨੂੰ ਗੰਭੀਰਤਾ ਨਾਲ ਲੈਂਦੇ ਹਾਂ, ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਇੱਦਾਂ ਦਾ ਜੇ ਟੀਚਰ ਇੱਦਾਂ ਦੀਆਂ ਕਾਰਵਾਈਆਂ ਕਰਨਗੇ ਤਾਂ ਲੋਕ ਇਹਨੂੰ ਸਹਿਣ ਨਹੀਂ ਕਰਨਗੇ। ਅਸੀਂ ਬਿਲਕੁਲ ਇਹਦੇ 'ਤੇ ਕਾਰਵਾਈ ਕਰਵਾਵਾਂਗੇ।
ਓਕੇ, ਕੀ ਆਇਓ, ਕੀ ਹੈ ਜੀ ਪੂਰਾ ਮਸਲਾ?
ਅੱਜ ਜੀ ਅਸੀਂ ਏਡੀਸੀ ਸਾਹਿਬ ਨੂੰ ਮੰਗ, ਐਸਐਸਪੀ ਨੂੰ ਵੀ ਮੰਗ ਪੱਤਰ ਦਿੱਤਾ ਵੀ ਪੂਰੇ ਪੰਜਾਬ ਦੇ ਵਿੱਚ ਪੂਰੇ ਜ਼ੋਰ ਸ਼ੋਰ ਨਾਲ ਇਹ ਚਲਾ ਰਹੇ ਨੇ ਨਸ਼ਾ ਵਿਰੋਧੀ ਮੁਹਿੰਮ, ਮਤਲਬ ਬੜੇ ਵੱਡੇ ਲੈਵਲ ਤੇ ਇਹ ਪ੍ਰਚਾਰ ਵੀ ਕਰ ਰਹੇ ਨੇ। ਪਰ ਜਿੱਥੇ ਅਸੀਂ ਦੇਖਦੇ ਹਾਂ ਗਰਾਊਂਡ ਲੈਵਲ ਤੇ ਕੀ ਹੋ ਰਿਹਾ ਵੀ ਇੱਥੇ ਸਾਡੇ ਨਾਲ ਮਾਤਾ ਸੁੰਦਰੀ ਕਾਲਜ ਆ, ਜਿੱਥੇ ਪਿੰਡਾਂ ਦੀਆਂ ਗਰੀਬ ਘਰਾਂ ਦੀਆਂ ਕੁੜੀਆਂ ਪੜ੍ਹਦੀਆਂ ਨੇ। ਇੱਥੋਂ ਦੇ ਜਿਹੜੇ ਬੱਚਿਆਂ ਨੂੰ ਜਿੱਥੋਂ ਸਿੱਖਿਅਤ ਕਰਨਾ ਵੀ ਉਹ ਚੰਗੇ ਇਨਸਾਨ ਬਣਨ, ਨਸ਼ਾ ਕਰਨੀ ਨੂੰ ਨਾ ਜਾਣ, ਇੱਥੋਂ ਦੀ ਮੈਡਮ ਆ ਸੁਰਭੀ ਲਖਨਪਾਲ, ਜਿਹੜੀ ਪੀਟੀਏ ਫੰਡ ਤੇ, ਮਤਲਬ ਰੈਗੂਲਰ ਵੀ ਨਹੀਂ, ਪੀਟੀਏ ਫੰਡ ਤੇ ਰੱਖੀ ਹੋਈ ਆ। ਉਹ ਪਿਛਲੇ ਮਹੀਨੇ ਮਹਾਰਾਸ਼ਟਰ ਦੇ ਵਿੱਚ ਟੂਰ ਲੈ ਕੇ ਗਈ ਪੰਦਰਾਂ ਸੋਲਾਂ ਕੁੜੀਆਂ ਦਾ। ਉੱਥੇ ਜਾ ਕੇ ਸਾਰੀਆਂ ਕੁੜੀਆਂ ਨੂੰ ਬਰਾਂਡੀ ਪੀਣ ਦੇ ਲਈ ਉਹਨੇ ਮਤਲਬ ਉਤਸ਼ਾਹਿਤ ਕੀਤਾ ਵੀ ਇਹਦੇ ਨਾਲ ਤੁਸੀਂ ਠੀਕ ਰਹੋਗੀਆਂ। ਉਹ ਪਤਾ ਵੀ ਨਹੀਂ ਸੀ ਲੱਗਣਾ, ਜਦੋਂ ਆ ਕੇ ਇੱਥੇ ਕੁੜੀਆਂ ਨੇ ਗੱਲ ਕੀਤੀ ਇੱਕ ਦੂਜੀ ਨਾਲ, ਉੱਥੋਂ ਗੱਲ ਚੱਲਦੀ ਚੱਲਦੀ ਪੂਰੇ ਕਾਲਜ 'ਚ ਫੈਲੀ, ਤਾਂ ਉਹ ਇਹ ਮੰਨਣ ਦੀ ਬਜਾਏ ਵੀ ਮੈਥੋਂ ਗਲਤੀ ਹੋਈ ਹੈ, ਉਲਟਾ ਉਹ ਕੁੜੀਆਂ ਨੂੰ ਕਮਰੇ 'ਚ ਬੰਦ ਕਰਕੇ ਉਹਨਾਂ ਦਾ ਮੋਬਾਈਲ ਫੋਨ ਡਿਲੀਟ ਕਰਦੀ ਹੈ, ਉਹਨਾਂ ਨੂੰ ਧਮਕਾਉਂਦੀ ਹੈ, ਕਹਿੰਦੀ ਵੀ ਹਾਲੇ ਤਾਂ ਮੈਂ ਸਿਰਫ ਇੰਨੇ ਹੀ ਕਿਹਾ ਵੀ ਮਤਲਬ ਕਿਸੇ ਨੂੰ ਪਤਾ ਨਹੀਂ, ਮੈਂ ਮੁੱਕਰ ਜੂ ਵੀ ਮੈਂ ਕਿਹੜਾ ਮਤਲਬ ਤੁਹਾਨੂੰ ਸ਼ਰਾਬ ਪਿਆਈ ਹੈ, ਪਰ ਜੇ ਤੁਸੀਂ ਇਹ ਬਿਆਨ ਦਿੱਤੇ ਤਾਂ ਫਿਰ ਮੇਰੇ ਕੋਲ ਹੋਰ ਵੀ ਬਹੁਤ ਸਾਰੇ ਨੇ ਸਬੂਤ, ਵੀਡੀਓ ਨੇ ਮੇਰੇ ਕੋਲੇ, ਜਿਹੜੀਆਂ ਮੈਂ ਜਾਰੀ ਕਰ ਸਕਦੀ ਹਾਂ ਤੇ ਤੁਹਾਡਾ ਭਵਿੱਖ ਖਰਾਬ ਹੋ ਜੂ। ਇੱਕ ਤਰ੍ਹਾਂ ਨਾਲ ਇਹ ਬਲੈਕਮੇਲਿੰਗ ਕਰਕੇ, ਜਿਵੇਂ ਪਹਿਲਾਂ ਵੀ ਬਹੁਤ ਸਾਰੇ ਕਾਲਜਾਂ 'ਚ ਇਸ ਕਿਸਮ ਦੇ ਸੈਕਸ ਰੈਕਟ ਸਾਹਮਣੇ ਆਏ ਨੇ, ਉਹ ਬਾਅਦ ਦੇ ਵਿੱਚ ਪਤਾ ਲੱਗਦਾ ਵੀ ਉਹ ਕਾਫੀ ਵੱਡੀ ਪੱਧਰ 'ਤੇ ਫੈਲਿਆ ਹੋਇਆ ਸੀ। ਇਸ ਕਿਸਮ ਨਾਲ ਮਹਾਰਾਸ਼ਟਰ 'ਚ ਜਾ ਕੇ ਕੁੜੀਆਂ ਨੂੰ ਸ਼ਰਾਬ ਪਿਆ ਕੇ ਮਤਲਬ ਉਹਨਾਂ ਦੇ ਬੁਆਏਫਰੈਂਡ ਨਾਲ ਲਿਜਾ ਕੇ, ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਵੀ ਇਹ ਕੀ ਕਿੱਧਰ ਨੂੰ ਜਾ ਰਹੀ ਹੈ ਗੱਲ। ਇੱਕ ਪੀਟੀਏ ਫੰਡ 'ਤੇ ਰੱਖੀ ਹੋਈ ਪ੍ਰੋਫੈਸਰ ਪੂਰਾ ਕਾਲਜ ਚਲਾ ਰਹੀ ਹੈ, ਉਹ ਇੱਥੋਂ ਦੀ ਜਿਹੜੀ ਪ੍ਰਿੰਸੀਪਲ ਆ ਉਹਨੂੰ ਵੀ ਬਾਈਪਾਸ ਕਰ ਰਹੀ ਹੈ, ਉਹ ਏਡੀਸੀ ਦੇ ਪ੍ਰਸ਼ਾਸਨ ਨਾਲ ਵੀ ਸਿੱਧੀ ਗੱਲ ਕਰ ਰਹੀ ਹੈ, ਤਾਂ ਜਿਹਦੇ ਕਰਕੇ ਵੀ ਉਹਦਾ ਕਿੰਨਾ ਮਤਲਬ ਆਲੇ ਦੁਆਲੇ ਪ੍ਰਭਾਵ ਆ, ਇੱਥੋਂ ਪਤਾ ਲੱਗਦਾ ਵੀ ਉਹਦਾ ਕਿੱਥੋਂ ਤੱਕ ਲਿੰਕ ਨੇ ਯੂਨੀਵਰਸਿਟੀ ਤੋਂ ਲੈ ਕੇ। ਤਾਂ ਅਸੀਂ ਮੰਗ ਕੀਤੀ ਹੈ ਵੀ ਇਹ ਸਾਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਉਹ ਆਡੀਓ ਮਤਲਬ ਕੁੜੀਆਂ ਨੇ ਮਤਲਬ ਸਾਨੂੰ ਦਿੱਤੀ ਹੈ ਤੇ ਉਹ ਬਹੁਤ ਇੱਕ ਤਰ੍ਹਾਂ ਨਾਲ ਮਤਲਬ ਖਤਰਨਾਕ, ਮਤਲਬ ਇਸ ਕੁੜੀਆਂ ਦੇ ਭਵਿੱਖ ਨਾਲ ਖੇਡਿਆ ਜਾ ਰਿਹਾ। ਅਸੀਂ ਮੰਗ ਕੀਤੀ ਹੈ ਵੀ ਇਸ ਇਸ ਤਰ੍ਹਾਂ ਦੀ ਕ੍ਰਿਮੀਨਲ ਮਾਈਂਡ ਦੀ ਜਿਹੜੀ ਪ੍ਰੋਫੈਸਰ ਆ, ਜਿਹੜੀ ਮਤਲਬ ਇੱਥੋਂ ਦੇ ਪ੍ਰਿੰਸੀਪਲ ਨੂੰ ਵੀ ਮਤਲਬ ਬਾਈਪਾਸ ਕਰ ਸਕਦੀ ਹੈ, ਕੁੜੀਆਂ ਨੂੰ ਬਲੈਕਮੇਲ ਕਰ ਸਕਦੀ ਹੈ, ਵੀ ਉਹਦਾ ਫੋਨ ਮਤਲਬ ਲੈ ਕੇ ਉਹ ਦੇਖਿਆ ਜਾਵੇ ਉਹਦੇ ਵਿੱਚ ਵੀਡੀਓ ਕੀ ਨੇ ਤੇ ਉਹਦੇ 'ਤੇ ਇੱਕ ਕ੍ਰਿਮੀਨਲ ਪਰਚਾ ਦਰਜ ਕੀਤਾ ਜਾਵੇ ਤੇ ਉਹਨੂੰ ਤੁਰੰਤ ਇੱਥੋਂ ਬਰਖਾਸਤ ਕੀਤਾ ਜਾਵੇ ਕਾਲਜ ਦੇ ਵਿੱਚੋਂ। ਜੇ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਪੂਰੇ ਬੱਚਿਆਂ ਦੇ ਮਾਪਿਆਂ ਨੂੰ ਲੈ ਕੇ ਵੀ ਕੱਲ੍ਹ ਅਸੀਂ ਪ੍ਰਿੰਸੀਪਲ ਸਾਹਿਬ ਨੂੰ ਵੀ ਮਿਲੇ ਹਾਂ ਵੀ ਇੱਕ ਮਹੀਨਾ ਹੋ ਗਿਆ, ਤੁਸੀਂ ਚੁੱਪ ਕਿਉਂ ਹੋ, ਤੁਸੀਂ ਕਿਉਂ ਨਹੀਂ ਕਾਰਵਾਈ ਕਰ ਰਹੇ? ਕਿਉਂਕਿ ਸਾਰਿਆਂ ਨੂੰ ਪਤਾ ਇਸ ਗੱਲ ਦਾ, ਯੂਨੀਵਰਸਿਟੀ ਤੱਕ ਪਤਾ। ਤਾਂ ਉਹਦੇ ਲਈ ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਅਸੀਂ ਮਤਲਬ ਇੱਥੋਂ ਦੇ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਵੀ ਇਹਦੇ ਖਿਲਾਫ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ। ਜੇ ਨਾ ਕੀਤੀ ਤਾਂ ਸਾਨੂੰ ਗਾਹਾਂ ਵਾਲਾ ਸਟੈਪ ਐਜੀਟੇਸ਼ਨ ਵਾਲਾ ਵੀ ਕਰਨਾ ਪੈ ਸਕਦਾ। ਬੱਚਿਆਂ ਦੇ ਭਵਿੱਖ ਨਾਲ ਇਸ ਕਿਸਮ ਦਾ ਖਿਲਵਾੜ ਨਹੀਂ ਹੋਣ ਦਿੱਤਾ ਜਾਊਗਾ।
ਏਡੀਸੀ ਸਾਹਿਬ ਨੂੰ ਤੁਸੀਂ ਮੰਗ ਪੱਤਰ ਦਿੱਤਾ ਜੀ, ਉਹਨਾਂ ਨੇ ਤੁਹਾਨੂੰ ਕੋਈ ਵਿਸ਼ਵਾਸ ਦਵਾਇਆ?
ਅਸੀਂ ਕਮਿਊਨਿਸਟ ਪਾਰਟੀ ਵੱਲੋਂ ਮੰਗ ਪੱਤਰ ਦਿੱਤਾ ਸੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਇਨਕੁਆਇਰੀ ਕਰਾਂਗੇ ਤੇ ਮਤਲਬ ਇਹ ਕਾਲਜ 'ਚ ਜਾ ਕੇ ਵੀ ਅਸੀਂ ਇਹ ਇਸ ਗੱਲ ਦੀ ਪੜਤਾਲ ਕਰਾਂਗੇ ਤੇ ਅਸੀਂ ਤੁਰੰਤ ਐਕਸ਼ਨ ਲਵਾਂਗੇ ਇਹਦੇ 'ਤੇ। ਪ੍ਰਿੰਸੀਪਲ ਨੇ ਵੀ ਕਿਹਾ ਤਾਂ ਹੈ ਵੀ ਅਸੀਂ ਇਹ 'ਤੇ ਕਾਰਵਾਈ ਕਰਾਂਗੇ, ਪਰ ਸਾਨੂੰ ਲੱਗਦਾ ਵੀ ਇੱਕ ਮਹੀਨਾ ਜਿਹੜਾ ਟਾਲਿਆ ਜਾ ਰਿਹਾ, ਉਹਨਾਂ 'ਤੇ ਵੀ ਕੋਈ ਕਿਸੇ ਕਿਸਮ ਦਾ ਪ੍ਰੈਸ਼ਰ ਹੈ।
ਕਾਮਰੇਡ ਜੀ, ਜਿਹੜਾ ਮਤਲਬ ਇਹ ਤੁਸੀਂ ਦੋਸ਼ ਲਗਾ ਰਹੇ ਹੋ, ਇਹਦਾ ਕੋਈ ਸਬੂਤ ਨੇ ਤੁਹਾਡੇ ਕੋਲ?
ਇਹਦੀਆਂ ਆਡੀਓ ਨੇ ਜੀ, ਉਹਦੀ ਆਵਾਜ਼ ਆ ਜਿਹੜੀ ਕਿਤੇ ਵੀ ਟੈਸਟ ਹੋ ਸਕਦੀ ਹੈ।
ਜੀ।
ਉਹ ਖੁਦ ਮੰਨ ਰਹੀ ਹੈ ਵੀ ਉਹਨੂੰ ਆਪ ਵੀ ਪਤਾ ਵੀ ਇਹਦੀ ਡੈਪਥ ਕਿੰਨੀ ਹੈ, ਇਹਦੀ ਡੂੰਘਾਈ ਕਿੰਨੀ ਹੈ, ਜਿਹੜਾ ਇਹ ਕ੍ਰਾਈਮ ਕਰ ਰਹੀ ਹੈ, ਵੀ ਮੈਂ ਸਸਪੈਂਡ ਹੋ ਸਕਦੀ ਹਾਂ, ਮੈਨੂੰ ਕੱਢਿਆ ਜਾ ਸਕਦਾ, ਮੈਂ ਤਾਂ ਛੱਡ ਕੇ ਕਿਤੇ ਹੋਰ ਚਲੀ ਜਾਊਂਗੀ ਤੇ ਮੈਂ ਤਾਂ ਤੁਹਾਨੂੰ ਸਿਰਫ ਮਤਲਬ ਦਵਾਈ ਵਜੋਂ ਪਿਆਈ ਸੀ ਇਹ। ਤੇ ਦੂਜੇ ਪਾਸੇ ਉਹਨੂੰ ਧਮਕਾ ਵੀ ਰਹੀ ਹੈ ਇਹ। ਉਹ ਆਡੀਓ ਨੇ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ, ਅਸੀਂ ਕਹਿੰਦੇ ਜਿਹੜੀਆਂ ਘੁੰਮ ਰਹੀ ਹੈ ਸਾਰੇ ਕਾਲਜ ਦੇ ਵਿੱਚ।
ਜੀ।
ਕਾਮੜ ਜੀ, ਕਿਹੜੇ ਕਾਲਜ ਦਾ ਮੁੱਦਾ ਜੀ ਇਹ?
ਇਹ ਮਾਤਾ ਸੁੰਦਰੀ ਕਾਲਜ ਹੈ ਜੀ, ਯੂਨੀਵਰਸਿਟੀ ਕਾਲਜ ਆ ਇਹ, ਪੰਜਾਬੀ ਯੂਨੀਵਰਸਿਟੀ ਨਾਲ ਜੁੜਿਆ ਹੋਇਆ ਆਪਣੇ ਕਚਹਿਰੀ ਰੋਡ ਦੇ ਉੱਤੇ, ਤੇ ਉਸ ਦਾ ਮਾਮਲਾ ਇਹ।
ਜੀ।
ਸਧਾਰਨ ਘਰਾਂ ਦੀਆਂ, ਪਿੰਡਾਂ ਦੀਆਂ ਕੁੜੀਆਂ ਇਹਦੇ ਵਿੱਚ ਪੜ੍ਹਦੀਆਂ ਨੇ।
ਜੀ ਕਾਮੜ ਜੀ, ਇਹ ਮਾਮਲਾ ਤੁਹਾਡੇ ਕੋਲ ਕੁੜੀਆਂ ਲੈ ਕੇ ਆਈਆਂ ਨੇ ਜਾਂ ਕਿਤੇ ਉਹਨਾਂ ਦੇ ਮਾਪੇ ਲੈ ਕੇ ਆਏ ਜੀ?
ਮਾਪੇ ਵੀ ਲੈ ਕੇ ਆਏ ਨੇ, ਕੁੜੀਆਂ ਵੀ ਲੈ ਕੇ ਆਈਆਂ ਨੇ, ਕਿਉਂਕਿ ਕੁੜੀਆਂ ਨੂੰ ਜਦੋਂ ਉੱਥੇ ਆਪਣਾ ਆਲ ਇੰਡੀਆ ਸਟੂਡੈਂਟ ਐਸੋਸੀਏਸ਼ਨ ਦਾ ਯੂਨਿਟ ਬਣਿਆ, ਉਹਨਾਂ ਨੇ ਬਕਾਇਦਾ ਮੰਗ ਪੱਤਰ ਦਿੱਤਾ, ਡੀ ਮਤਲਬ ਆਪਣੇ ਯੂਨੀਵਰਸਿਟੀ ਨੂੰ ਮੇਲ ਕਰਾਈ ਹੈ, ਬਹੁਤ ਲੰਬਾ ਚੌੜਾ ਮੰਗ ਪੱਤਰ, ਉਹਦੇ ਤੇ ਉਹਨਾਂ ਨਾਲ ਗੱਲ ਤੱਕ ਨਹੀਂ ਮਤਲਬ ਇਹਨਾਂ ਨੇ ਕੀਤੀ।
ਜੀ।
ਪ੍ਰਿੰਸੀਪਲ ਨੇ ਉਹਨਾਂ ਨੂੰ ਬਹਾ ਕੇ ਪੁੱਛਿਆ ਨਹੀਂ ਵੀ ਇਹ ਜਿਹੜਾ ਤੁਸੀਂ ਐਡਾ ਗੰਭੀਰ ਦੋਸ਼ ਲਾ ਰਹੇ ਹੋ ਤਾਂ ਇਹਦੇ ਪਿੱਛੇ ਮਤਲਬ ਤੁਹਾਡੇ ਕੋਲੇ ਕੀ ਆ ਤੇ ਮੈਂ ਪੜਤਾਲ ਕਰੂੰਗੀ। ਉਲਟਾ ਉਹਨਾਂ ਨੂੰ ਇਹ ਮਤਲਬ ਕੋਸ਼ਿਸ਼ ਇਹ ਆ ਉਹਨਾਂ ਦੀ ਲਗਾਤਾਰ ਵੀ ਇਹਨੂੰ ਦਬਾ ਦਿੱਤਾ ਜਾਵੇ।
ਜੀ ਕਾਮੜ ਜੀ, ਜੇਕਰ ਪ੍ਰਸ਼ਾਸਨ ਇਸ 'ਤੇ ਕੋਈ ਕਾਰਵਾਈ ਨਹੀਂ ਕਰਦਾ ਜੀ, ਤੁਹਾਡਾ ਅਗਲਾ ਐਕਸ਼ਨ ਕੀ ਹੋਵੇਗਾ?
ਫਿਰ ਲਾਜ਼ਮੀ ਅਸੀਂ ਇੱਥੇ ਮਤਲਬ ਆਪਣੇ ਇਲਾਕੇ ਦੀਆਂ ਜਿਹੜੀਆਂ ਇਨਸਾਫ ਪਸੰਦ ਲੋਕ ਨੇ, ਜਮਹੂਰੀ ਲੋਕ ਨੇ, ਜਿਹੜੇ ਇਸ ਨਸ਼ਿਆਂ ਦੇ ਖਿਲਾਫ ਵੱਡੀ ਪੱਧਰ ਦੇ ਇੱਥੇ ਮੁਹਿੰਮ ਆਪਣੇ ਇਲਾਕੇ ਦੇ ਵਿੱਚ ਚੱਲੀ ਹੈ, ਉਹਨਾਂ ਸਾਰੇ ਇਹਨਾਂ ਦੇ ਮਾਪਿਆਂ ਨੂੰ ਲੈ ਕੇ, ਸਟੂਡੈਂਟਾਂ ਨੂੰ ਲੈ ਕੇ ਐਜੀਟੇਸ਼ਨ ਕਰਾਂਗੇ ਇਹਦੇ ਖਿਲਾਫ, ਜੇ ਨਾ ਕੋਈ ਕਾਰਵਾਈ ਕੀਤੀ ਇਸ ਕਿਸਮ ਦੀ ਮਤਲਬ ਪ੍ਰੋਫੈਸਰ ਦੇ ਖਿਲਾਫ।
ਜੀ, ਸ਼ੁਕਰੀਆ ਜੀ।
ਤਾਂ ਤੁਸੀਂ ਸੁਣਿਆ, ਲੜਕੀਆਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਤੇ ਮਾਪਿਆਂ ਦੇ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਪ੍ਰਿੰਸੀਪਲ ਮੈਡਮ ਨੂੰ ਮਿਲੇ ਆ, ਉਹਨਾਂ ਦੇ ਵੱਲੋਂ ਸਾਨੂੰ ਭਰੋਸਾ ਦਿੱਤਾ ਗਿਆ। ਤਾਂ ਹੁਣ ਮਾਮਲਾ ਜਿਹੜਾ ਆ ਇਹ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚ ਗਿਆ, ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਕੋਲ ਵੀ ਮਾਪੇ ਪਹੁੰਚੇ ਨੇ, ਐਸਐਸਪੀ ਦੇ ਕੋਲ ਵੀ ਪਹੁੰਚੇ ਨੇ। ਤਾਂ ਆਖਰ ਹੁਣ ਇਸ ਮਾਮਲੇ ਦੇ ਵਿੱਚ ਕਦੋਂ ਤੱਕ ਇਹਨਾਂ ਪੀੜਤ ਲੜਕੀਆਂ ਨੂੰ ਇਨਸਾਫ ਮਿਲਦਾ ਤੇ ਆਖਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਦੋਂ ਹੁੰਦਾ, ਕਿ ਵਾਕਈ ਹੀ ਮੈਡਮ ਦੇ ਵੱਲੋਂ ਅਜਿਹਾ ਕੁਝ ਕੀਤਾ ਗਿਆ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਜੋ ਇਲਜ਼ਾਮ ਨੇ, ਇਹਨਾਂ ਇਲਜ਼ਾਮਾਂ ਦੇ ਵਿੱਚ ਆਖਰ ਕਿੰਨੀ ਕੁ ਸੱਚਾਈ ਆ, ਆਉਣ ਵਾਲਾ ਸਮਾਂ ਦੱਸੇਗਾ। ਸਾਡੇ ਸਹਿਯੋਗੀ ਜੁਗਰਾਜ ਸਿੰਘ ਭੀਖੀ ਦੇ ਵੱਲੋਂ ਗੱਲਬਾਤ ਸਾਂਝੀ ਕੀਤੀ ਗਈ ਸੀ।